ਉਹ ਨਾਲ ਉਹਨਾਂ ਦੇ ਤਿੰਨ ਮੁੰਡੇ ਆਏ ਸੀ। ਉਹ ਇੱਕ ਦੋ ਮੁੰਡੇ ਨਹੀਂ ਪਤਾ ਹੈ। ਜ਼ਿਆਦਾ ਚਲੋ ਬਚਾਅ ਹੋ ਗਿਆ, ਬੜੇ ਮਾਰੇ ਆ।
ਫਲਾਈਓਵਰ ਤੇ ਦੁਪਹਿਰ ਦੇ ਵੇਲੇ ਕਾਫੀ ਹੰਗਾਮਾ ਹੋ ਗਿਆ ਹੈ, ਜਦੋਂ ਦੋ ਕਾਰ ਡਰਾਈਵਰਾਂ ਦੇ ਵਿਚਾਲੇ ਬਹਿਸ ਹੋ ਜਾਂਦੀ ਹੈ ਤੇ ਵੇਖਦਿਆਂ ਹੀ ਵੇਖਦਿਆਂ ਸਾਰਾ ਵਾਕਿਆ ਮਾਰਕੁੱਟ ਦੇ ਵਿੱਚ ਬਦਲ ਗਿਆ। ਤਾਂ ਤਸਵੀਰਾਂ ਫਗਵਾੜਾ ਦੇ ਜੇਸੀਟੀ ਮਿਲ ਫਲਾਈਓਵਰ ਦੀਆਂ ਸਾਹਮਣੇ ਆ ਰਹੀਆਂ ਨੇ। ਝਗੜੇ ਦੇ ਦੌਰਾਨ ਦੋਵਾਂ ਤਰ੍ਹਾਂ ਨੇ ਇੱਕ ਦੂਜੇ ਤੇ ਹਮਲਾ ਕੀਤਾ ਹੈ, ਜਿਸ ਦੇ ਵਿੱਚ ਤਿੰਨ ਲੋਕ ਜ਼ਖਮੀ ਹੋ ਗਏ ਨੇ ਤੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਤੇ ਦੱਸਿਆ ਵੀ ਜਾ ਰਿਹਾ ਕਿ ਹਸਪਤਾਲ ਦੇ ਵਿੱਚ ਵੀ ਦੋਵੇਂ ਧਿਰਾਂ ਆਪਸ ਦੇ ਵਿੱਚ ਭਿੜ ਗਈਆਂ ਨੇ ਤੇ ਜੰਮ ਕੇ ਹੰਗਾਮਾ ਹੋਇਆ। ਹਸਪਤਾਲ ਦੇ ਵਿੱਚ ਮੌਜੂਦ ਲੋਕਾਂ ਦਾ ਇਹ ਕਹਿਣਾ ਹੈ ਕਿ ਰਾਜ਼ੀਨਾਮੇ ਨੂੰ ਲੈ ਕੇ ਇੱਕ ਧਿਰ ਨੇ ਤੀਹ ਹਜ਼ਾਰ ਰੁਪਏ ਦੀ ਮੰਗ ਕੀਤੀ ਹੈ, ਦੂਜੀ ਧਿਰ ਨੇ ਦੇਣ ਤੋਂ ਮਨਾ ਕੀਤਾ ਤਾਂ ਹਸਪਤਾਲ ਵਿੱਚ ਵੀ ਦੋਵਾਂ ਦੇ ਵਿਚਾਲੇ ਮਾਰਕੁੱਟ ਸ਼ੁਰੂ ਹੋ ਜਾਂਦੀ ਹੈ। ਇੱਕ ਧਿਰ ਨੇ ਦੂਜੇ ਧਿਰ ਨੂੰ ਬੈੱਡ ਤੋਂ ਫੜ ਕੇ ਹੇਠਾਂ ਖਿੱਚਿਆ ਤੇ ਇਸੇ ਦਰਮਿਆਨ ਉਸਦੇ ਕੱਪੜੇ ਤੱਕ ਉਤਰ ਗਏ ਨੇ, ਜਿਸ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਹਸਪਤਾਲ ਦੇ ਅੰਦਰ ਵੀ ਇਹਨਾਂ ਵੱਲੋਂ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ ਗਿਆ।
ਸਰ, ਕੀ ਨਾਮ ਹੈ ਜੀ ਆਪਣਾ?
ਮਨਿੰਦਰ ਸਿੰਘ।
ਮਨਜਿੰਦਰ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮਨਿੰਦਰ ਸਿੰਘ।
ਮਨਿੰਦਰ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਖੋਤੜਾ ਦਾ ਜੀ।
ਕੀ ਮਾਮਲਾ ਤੇ ਫਗਵਾੜਾ ਦੇ ਸਿਵਲ Hospital ਚ ਆਏ ਜੀ?
ਸਵੇਰੇ ਅਸੀਂ ਬਾਜ਼ਾਰ ਤੋਂ ਆ ਰਹੇ ਸੀਗੇ, ਦੁਪਹਿਰ ਕੁ ਵੇਲੇ ਦੀ ਗੱਲ ਹੈ ਜੀ। ਇਹ ਇਹਨਾਂ ਨੇ ਕਹਿੰਦੇ ਵੀ ਤੁਸੀਂ ਸਾਨੂੰ ਰਸਤਾ ਨਹੀਂ ਦਿੱਤਾ, ਇੰਨੇ 'ਚ ਝਗੜਾ ਹੋ ਗਿਆ। ਮ- ਝਗੜਾ ਵੀ ਕਾਹਦਾ ਹੋਇਆ? ਅਸੀਂ ਗੱਡੀ ਕੱਢਣ ਦੀ ਕੋਸ਼ਿਸ਼ ਕੀਤੀ, ਉਹਨੇ ਗੱਡੀ ਲਿਆ ਕੇ ਮੂਹਰੇ ਲਾ ਕੇ ਆਪਣੀ ਗੱਡੀ ਦਾ ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ ਅਤੇ ਅਸੀਂ ਸਿਰਫ ਇਹ ਸੋਚਿਆ ਵੀ ਕੋਈ ਹੋਰ ਸਾਡੇ 'ਚ ਨਾ ਵੱਜੇ, ਅਸੀਂ ਗੱਡੀ ਰੋਕ ਲਈ। ਅਤੇ ਉੱਥੇ ਉਹ ਦੋ ਜਣੇ ਸੀਗੇ, ਉਹਨਾਂ ਨੇ ਮੇਰੇ ਭਰਾ ਨੂੰ ਮਤਲਬ ਸੁੱਟਿਆ, ਅਟੈਕ ਕੀਤਾ। ਮੈਂ ਛੁਡਾ ਰਿਹਾ ਸੀਗਾ ਅਤੇ ਛੁਡਾਉਂਦੇ 'ਤੇ ਮੈਂ ਉਹਦੇ ਨਾਲ ਇੱਕ ਜਿਹੜਾ ਥੋੜ੍ਹੀ ਘੱਟ ਉਮਰ ਦਾ ਲੜਕਾ ਸੀ, ਉਹਨੂੰ ਮੈਂ ਖਿੱਚ ਦਿੱਤਾ। ਉਹ ਡਿੱਗ ਗਿਆ, ਮੈਂ ਵੀ ਡਿੱਗ ਗਿਆ। ਮੇਰੇ ਗੋਡੇ 'ਤੇ ਹੱਥ 'ਤੇ ਸੱਟ ਲੱਗੀ, ਸ਼ਾਇਦ ਉਹਦੇ ਸਿਰ 'ਤੇ ਸੱਟ ਲੱਗ ਗਈ। ਉਹ ਦੂਸਰੇ ਨੂੰ ਹਟਾਉਂਦੇ ਹਟਾਉਂਦੇ ਉਨੀ ਦੇਰ ਨੂੰ ਲੋਕ ਇਕੱਠੇ ਹੋ ਗਏ। ਉਹ ਕਹਿੰਦੇ ਵੀ ਤੁਸੀਂ ਸਾਡੇ ਮਾਰਿਆ, ਤੁਸੀਂ ਇੱਦਾਂ ਕੀਤਾ, ਇੱਥੇ ਆ ਗਏ ਆ। ਮੇਰੇ ਹੱਥ ਦੇ ਵਿੱਚ ਸਵੈਲਿੰਗ ਸੀਗੀ, ਆਹ ਦੇਖ ਸਕਦੇ ਤੁਸੀਂ। ਅਤੇ ਇੱਥੇ ਡਾਕਟਰ ਜਿਹੜਾ ਅਟੈਂਡਿੰਗ ਸੀਗੇ, ਉਹਨਾਂ ਨੇ ਕਿਹਾ ਵੀ ਤੁਹਾਡਾ ਐਕਸਰੇ ਹੋਏਗਾ ਹੱਥ ਦਾ। ਮੇਰੇ ਹੱਥ 'ਚ ਇਸ ਵੇਲੇ ਆਹ ਤਿੰਨੇ ਉਂਗਲੀਆਂ ਨਹੀਂ ਮਤਲਬ ਮੁੜ ਰਹੀਆਂ। ਅਤੇ ਕਹਿੰਦੇ ਐਕਸਰੇ ਹੁਣ ਨਹੀਂ ਹੋਏਗਾ, ਸਵੇਰ ਨੂੰ ਹੋਏਗਾ। ਅਤੇ ਉਹਨਾਂ ਨੇ ਮੈਨੂੰ ਉੱਪਰ ਐਡਮਿਟ ਕਰ ਦਿੱਤਾ। ਅਤੇ ਕੋਈ ਤਿੰਨ ਕੁ ਮੁੰਡੇ ਆਏ ਅਤੇ ਘੁੰਮਦੇ ਫਿਰਦੇ ਮੇਰੇ ਕੋਲ ਮੇਰੇ ਕੋਲ ਮੇਰਾ ਇੱਕ ਫਰੈਂਡ ਬੈਠਾ ਸੀਗਾ, ਆ ਕੇ ਕਹਿੰਦੇ ਵੀ ਤੁ- ਕੀ ਹੋਇਆ, ਤੁਸੀਂ ਉਹਨੂੰ ਉਹਦੇ ਮਾਰਿਆ? ਮੈਂ ਕਿਹਾ ਵੀ ਅਸੀਂ ਤਾਂ ਮਾਰਿਆ ਕਾਹਨੂੰ ਵੀਰੇ, ਛੁਡਾਉਂਦੇ ਸੀਗੇ, ਛੁਡਾਉਂਦੇ ਮੇਰੇ ਵੀ ਸੱਟਾਂ ਲੱਗ ਗਈਆਂ, ਉਹਦੇ ਵੀ ਸੱਟਾਂ ਲੱਗ ਗਈਆਂ। ਚਲੋ ਕਹਿੰਦਾ ਤੁਹਾਡਾ ਫੈਸਲਾ ਅਸੀਂ ਕਰਾ ਦਿੰਦੇ ਹਾਂ, ਤੀਹ ਹਜ਼ਾਰ ਰੁਪਇਆ ਦਿਓ। ਮੈਂ ਕਿਹਾ ਵੀ ਫੈਸਲਾ ਤੀਹ ਹਜ਼ਾਰ ਦਾ ਕਾਹਦਾ, ਤੁਸੀਂ ਕਿਸ ਚੀਜ਼ ਦਾ ਮੰਗਦੇ ਹੋ ਨਾ? ਚਲੋ ਗੱਲ ਗੁੱਲ ਮੁੱਕ ਗਈ ਤਾਂ ਕਹਿੰਦਾ ਤੁਸੀਂ ਦਸ ਹਜ਼ਾਰ ਦਿਓ। ਮੈਂ ਕਿਹਾ ਮੈਂ ਤੈਨੂੰ ਜਾਣਦਾ ਨਹੀਂ, ਮੈਂ ਤੈਨੂੰ ਕਿੱਦਾਂ ਦੇ ਦਿਆਂ ਪੈਸੇ, ਮੈਨੂੰ ਕੀ ਪਤਾ ਤੂੰ ਕੌਣ ਆ ਕੌਣ ਨਹੀਂ। ਉਹਨਾਂ ਦੇ ਵੱਲੋਂ ਇੱਕ ਬੰਦਾ ਸੀ ਜਿਹੜਾ ਸਵੇਰ ਦਾ ਨਾਲ ਸੀਗਾ ਅਤੇ ਮੈਂ ਉਹਨੂੰ ਉਹਦਾ ਨੰਬਰ ਕੁਦਰਤੀ ਮੇਰੇ ਕੋਲ ਸੀ, ਮੈਂ ਉਹਨੂੰ ਫੋਨ ਕਰ ਲਿਆ। ਉਹਨੂੰ ਫੋਨ ਕਰ ਲਿਆ ਤਾਂ ਉਹਨੇ ਬੰਦੇ ਨੇ ਮੈਨੂੰ ਕਿਹਾ, ਭਾਅ ਜੀ ਤੁਸੀਂ ਕਿਸੇ ਨੂੰ ਪੈਸੇ ਨਾ ਦਿਓ, ਵੀ ਮੈਂ ਨਹੀਂ ਕਿਸੇ ਦੀ ਗਰੰਟੀ ਲੈ ਸਕਦਾ। ਮੈਂ ਠੀਕ ਹੈ ਜੀ, ਮੈਨੂੰ ਪਤਾ ਹੈ।
ਜਿਹੜਾ ਤਾਂ ਤੁਹਾਡੇ ਨਾਲ ਜਿਹਨਾਂ ਨਾਲ ਝਗੜਾ ਹੋਇਆ ਸੀ ਸਵੇਰੇ, ਉਹਨਾਂ ਨੇ ਤੁਹਾਨੂੰ ਕਿਹਾ ਵੀ ਪੈਸੇ ਕਿਸੇ ਨੂੰ ਨਾ ਦਿਓ?
ਹਾਂਜੀ, ਉਹਨਾਂ ਦੇ ਨਾਲ ਕੋਈ ਬੰਦਾ ਸੀ ਲੋਕਲ ਆਪਣੇ ਏਰੀਏ ਦਾ।
ਠੀਕ ਹੈ ਜੀ।
ਹਾਂਜੀ, ਉਹਨੇ ਕਿਹਾ ਵੀ ਤੁਸੀਂ ਕਿਸੇ ਨੂੰ ਨਾ ਦਿਓ ਪੈਸੇ, ਮੈਨੂੰ ਪਤਾ ਨਹੀਂ ਹੈਗਾ ਕੌਣ ਹੈਗਾ ਕੌਣ ਨਹੀਂ ਹੈਗਾ।
ਅਤੇ ਉਹ ਉਨੀ ਦੇਰ ਨੂੰ ਮੈਂ ਕਿਹਾ ਵੀ ਦੇਖੋ ਜੀ, ਮੈਂ ਪੈਸੇ ਇੱਦਾਂ ਕਿੱਦਾਂ ਦੇ ਦਿਆਂ, ਮੈਂ ਤੁਹਾਨੂੰ ਦੇ ਦਾਂ, ਅਗਲਾ ਬਾਅਦ ਵਿੱਚ ਮੈਨੂੰ ਕਹੇ ਵੀ ਤੂੰ ਕਿਹਨੂੰ ਦੇ ਦਿੱਤੇ ਪੈਸੇ ਨਾ, ਮੈਨੂੰ ਪਤਾ ਹੀ ਨਹੀਂ ਕਿਸੇ ਦਾ ਕੁਛ ਵੀ। ਅਤੇ ਪੈਸੇ ਵੀ ਮੈਨੂੰ ਮੰਗ ਰਹੇ ਨੇ ਵੀ ਮੈਂ ਕਿਹਾ ਤੁਸੀਂ ਇੱਕ ਤਾਂ ਮੇਰੇ ਨਾਲ ਲੜੇ ਹੋ, ਉਸ ਤੋਂ ਤੁਸੀਂ ਮੇਰੇ ਤੋਂ ਪੈਸੇ ਵੀ ਮੰਗ ਰਹੇ ਹੋ। ਚਲੋ ਠੀਕ ਹੈ, ਮੈਂ ਕਿਹਾ ਵੀ ਰਫਾ ਦਫਾ ਹੋਵੇ ਗੱਲ, ਕੋਈ ਨਹੀਂ, ਵੀ ਮਾੜੀ ਮੋਟੀ ਅਗਰ ਤੁਹਾਡੇ ਮੇਰੀ ਗਲਤੀ ਦੀ ਵਜ੍ਹਾ ਨਾਲ ਸੱਟ ਲੱਗ ਗਈ, ਮੈਂ ਸੋਰੀ ਮੰਗਦਾ ਤੁਹਾਡੇ ਕੋਲੋਂ ਅਤੇ ਤੁਹਾਨੂੰ ਮੈਂ ਪੈਸੇ, ਜੋ ਤੁਹਾਡਾ ਇਲਾਜ ਹੋਗਾ, ਮੈਂ ਉਹ ਵੀ ਕਰਾ ਦੂੰਗਾ। ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਇਹ ਅਤੇ ਤਿੰਨ ਚਾਰ ਉਹ ਉਹ ਮੁੰਡੇ ਦੋ ਜਣੇ ਉਹ ਅਤੇ ਤਿੰਨ ਜਣੇ ਉਹਨਾਂ ਦੇ ਨਾਲ ਜਿਹੜੇ ਆਏ ਸੀਗੇ, ਉਹਨਾਂ ਨੇ ਜੀ ਆ ਕੇ ਮੇਰੇ ਵਾਲ ਫੜ ਲਏ ਨੇ। ਮੈਂ ਕੇਸ ਰੱਖ ਰਿਹਾ, ਮੇਰਾ ਪਟਕਾ ਲੈ ਗਏ ਨੇ ਅਤੇ ਵਾਲ ਮੇਰੇ ਪੱਟ ਦਿੱਤੇ ਸਾਰੇ। ਅਤੇ ਉਸ ਤੋਂ ਬਾਅਦ ਮੇਰੇ ਸਿਰ ਦੇ ਵਿੱਚ ਤਿੰਨ ਜਣੇ ਸੀਗੇ, ਹੁਣ ਤਿੰਨ ਜਣਿਆਂ ਨੂੰ ਬੰਦਾ ਕਿਆ ਹੀ ਕਰ ਸਕਦਾ ਮੂਹਰੇ ਇਕੱਲਾ ਬੰਦਾ। ਦੋ ਜਣਿਆਂ ਨੇ ਮੇਰੇ ਕੜੇ ਕੁੜੇ ਮਾਰੇ ਆ ਸ਼ਾਇਦ, ਇੱਕ ਦੇ ਹੱਥ 'ਚ ਕਿਰਚ ਸੀਗੀ ਖਰੇ ਕੁਛ ਸੀ, ਉਹਨੇ ਉਹ ਮੇਰੇ ਗਰਦਨ 'ਤੇ ਮਾਰਨ ਦੀ ਕੋਸ਼ਿਸ਼ ਕੀਤੀ, ਸ਼ਾਇਦ ਇੱਕ ਨੇ ਮਾਰ ਵੀ ਦਿੱਤੀ, ਕੋਈ ਰੋਡ ਰੂਡ ਮਾਰ ਦਿੱਤੀ ਮੇਰੇ ਅਤੇ ਅਤੇ ਉਹ ਭੱਜੇ ਇੱਥੋਂ ਮੁੜ ਕੇ ਬਾਅਦ ਵਿੱਚ। ਤਾਂ ਇਹੀ ਸਟੋਰੀ।
ਯਾਨੀ ਤੁਹਾਡੇ ਤੇ ਜਿਹੜਾ ਹਮਲਾ ਹੋਇਆ ਇਹ ਫਗਵਾੜਾ ਦੇ ਸਿਵਲ ਹਸਪੀਟਲ ਦੇ ਵਿੱਚ ਹੋਇਆ ਜੀ?
ਹਾਂਜੀ, ਉੱਪਰ ਰਿਸੈਪਸ਼ਨ 'ਤੇ ਹੋਇਆ ਜੀ, ਵਾਰਡ ਦੇ ਰਿਸੈਪਸ਼ਨ 'ਚ।
ਕਿੰਨੇ ਬੰਦੇ ਸੀਗੇ ਜੀ ਟੋਟਲ ਉਹ ਹਮਲਾ ਕਰਨ ਵਾਲੇ?
ਉਹ ਪੰਜ ਜਣੇ ਸੀਗੇ, ਪੰਜ ਜਣੇ ਸੀਗੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਇਹਦਾ ਜੀ ਤੁਸੀਂ ਦੇਖੋ ਸਾਡੇ ਪ੍ਰਸ਼ਾਸਨ ਦਾ ਕੀ ਹਾਲ ਆ ਵੀ ਦਿਨ ਦਿਹਾੜੇ ਗੁੰਡਾਈ ਹੋ ਰਹੀ ਪੂਰੀ, ਰੋਡ 'ਤੇ ਜਾਂਦੇ ਸਾਡੀ ਗੱਡੀ ਨੂੰ ਰੋਕ ਰਹੇ ਨੇ। ਉਸ ਤੋਂ ਬਾਅਦ ਸਾਰਾ ਹੋਣ ਦੇ ਬਾਵਜੂਦ ਵੀ ਚਲੋ ਅਸੀਂ ਭਲਮਨਸਾਈ ਦੇ ਵਿੱਚ ਤੁਹਾਡੇ ਨਾਲ ਐਗਰੀ ਕਰ ਰਹੇ ਹਾਂ, ਅਤੇ ਉਸ ਤੋਂ ਬਾਅਦ ਹੌਸਪੀਟਲ ਦੇ ਅੰਦਰ ਵੀ ਅਟੈਕ ਕਰ ਰਹੇ ਨੇ। ਡਰੇ ਹੈ ਨਹੀਂ ਲੋਕਾਂ ਨੂੰ ਕਿਸੇ ਚੀਜ਼ ਦਾ। ਦੱਸੋ, ਇਹਨਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਜੇ ਉਹ ਕਿਰਚ ਮੇਰੇ ਮਾਰ ਦਿੰਦਾ ਤਾਂ ਕਿਤੇ ਮੇਰਾ ਜ਼ਿਆਦਾ ਹੋ ਜਾਂਦਾ, ਅਤੇ ਉਹ ਮੇਰੀ ਗਰਦਨ 'ਤੇ ਕਿਰਚ ਮਾਰਨ ਦੀ ਜਿਹੜੀ ਉਹਨੇ ਕੋਸ਼ਿਸ਼ ਕੀਤੀ, ਮੇਰੇ ਲੱਗ ਜਾਂਦੀ ਤਾਂ ਫਿਰ ਕੀ ਹੁੰਦਾ।
ਹਾਂ ਸਰ, ਆਪਣੇ ਫਗਵਾੜਾ ਸਿਵਲ ਹਸਪੀਟਲ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਜੀ, ਕੀ ਕਾਰਨ ਹੈ ਜੀ ਉਹਦਾ ਦੱਸ ਸਕਦੇ?
जी सर, दो पेशेंट है सर हमारे पास आए थे, वरिंदर सिंह और मनिंदर सिंह, दोनों भाई हैं, सन ऑफ इंद्रजीत सिंह। ये शाम को इनके किसी के साथ लड़ाई झगड़े का मामला था तो हमारे पास आए थे सर। इनकी एम एल आर काट के हमने इनको एडमिट किया था। उसके बाद में ये हमारे जनरल वार्ड में ऊपर एडमिट थे और कुछ two to three unidentified person आए इनको और इनको फिर से मारपीट के चले गए। उसके बाद हमने पुलिस इन्फॉर्मेशन भेज दी गई है और इनकी fresh M L R injuries note down करके वो भी भेज दी गई है।
ਤਾਂ ਸਰ, ਕੰਡੀਸ਼ਨ ਕਿੱਦਾਂ ਜੀ ਪੇਸ਼ੈਂਟ ਦੀ?
पेशेंट अभी स्टेबल है सर। इनकी सारी इंजरीज हमने नोट डाउन कर ली है और इनका ट्रीटमेंट चल रहा है।